ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਭਰਾ ਠੀਕ ਠਾਕ ਹੋਣਗੇ। ਸੋ ਅੱਜ ਆਪਾਂ Sidhu Dairy Farm Kalala, ਪਿੰਡ ਕਲਾਲਾ ਤੇ ਜ਼ਿਲ੍ਹਾ ਬਰਨਾਲਾ, ਆਪਣੇ ਫਾਰਮ ਤੋਂ ਇੱਕ ਪਹਿਲਣ ਵੱਛੀ ਦੀ ਵੀਡੀਓ ਲੈ ਕੇ ਆਏ ਆ, ਜਿਹੜੀ ਇਹ ਮੂੰਹੋਂ ਖੀਰੀ ਤੋਂ ਦੋ ਦੰਦ ਹੋ ਰਹੀ ਆ। ਹੱਥੀ ਚੁਆਈ ਵਾਲਾ ਸੋਹਣਾ ਥਣ ਕੱਢੂਗੀ। ਪਿਓਰ ਪੰਜਾਬ ਵਾਲੀ ਜਰਸੀ ਆ ਗਈ। ਮਾਂ ਦਾ ਰਿਕਾਰਡ ਜਿਹੜਾ ਉਹ ਤੀਹ ਲੀਟਰ ਤੋਂ ਪਲੱਸ ਦਾ ਹੈਗਾ। ਸਾਰਾ ਬੱਸੀ ਦਾ ਰਿਕਾਰਡ ਮਿਲ ਜੂਗਾ, ਕਿਹੜੇ ਸੀਮਨ ਦੀ ਆ ਤੇ ਕਿਹੜਾ ਸੀਮਨ ਅੱਗੇ ਲੱਗਿਆ ਹੋਇਆਗਾ। ਸੋ ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਅੱਜ ਆਪਾਂ ਜਿਹੜੀ ਵੀਡੀਓ ਕਵਰ ਕਰ ਰਹੇ ਆ, ਉਹ ਆਪਾਂ ਸੋ ਨੌਂ ਨਵੰਬਰ ਨੂੰ ਵੀਡੀਓ ਕਵਰ ਕਰ ਰਹੇ ਆ। ਦਿਨ ਐਤਵਾਰ ਆ, ਨੌਂ ਤਰੀਕ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ। ਸੋ ਲਾਸਟ ਤੱਕ ਵੀਡੀਓ ਤੇ ਬਣੇ ਰਹੋ, ਆਪਾਂ ਪ੍ਰੋਪਰ ਬੱਸੀ ਦੀ ਡਿਟੇਲ ਦੇਵਾਂਗੇ। ਪਹਿਲਾ ਸੂਆ, ਬਿਲਕੁਲ ਖੀਰੀ ਤੋਂ ਦੋ ਦੰਦ ਹਜੇ ਕੱਢ ਰਹੀ ਆ ਇਹ, ਤੁਸੀਂ ਚੈੱਕ ਕਰਕੇ ਲਿਆ ਸਕਦੇ ਹੋ। ਸੋ ਸੂਣ ਦੇ ਬਿਲਕੁਲ ਇਹ ਤਿਆਰੀ ਤੀ ਆ, ਇਹ ਅੱਜ ਸੂਪੇ ਕੱਲ ਸੂਪੇ, ਦਿਨ ਦੇ ਪੂਰੇ ਨੇ। ਬਾਕੀ ਹਵਾਨਾ ਦੇਖੋ ਤੁਸੀਂ, ਖੁੱਚਾਂ ਤੋਂ ਉੱਪਰ ਆ, ਪੂਰਾ ਫਿਕਸ ਹਵਾਨਾ ਤਿਆਰ ਕੀਤਾ। ਜਿੰਨਾ ਵੀ ਹਵਾਨਾ ਗਾ, ਅੱਗੇ ਪਿੱਛੇ ਦਾ ਹਵਾਨਾ ਗਾ। ਚੰਗੀ ਸੇਵਾ ਦੇ ਨਾਲ ਜਿਹੜਾ ਦੁੱਧ ਆ ਇਹ, ਉਹ ਮੰਨ ਕੇ ਚਲੋ ਚੌਵੀ ਪੱਚੀ ਕਿਲੋ ਦੁੱਧ ਖੁੱਲਾ ਪਾਊਗੀ, ਕਿਉਂਕਿ ਹਵਾਨਾ ਗਵਾਹੀ ਭਰਦਾ, ਓਡੀ ਆਪ ਆ ਓਡਾ ਹੀ ਹਵਾਨਾ ਗਾ। ਫੁੱਲ ਬਰੀਡ ਦੇ ਵਿੱਚ ਵੱਛੀ ਆ ਗਈ। ਦੇਖੋ, ਪੰਜਾਬ ਵਾਲੀ ਜਰਸੀ ਬਹੁਤ ਸ਼ੌਕੀਨ ਹੁੰਦਾ ਵੀਰ ਵੀ ਹੱਥੀ ਚੁਆਈ ਵਾਲੀ ਲੈਣੀ ਆ, ਤਾਂ ਤੁਹਾਨੂੰ ਚਾਹੇ ਤੁਸੀਂ ਮਸ਼ੀਨ ਤੇ ਚੋਲਿਓ ਚਾਹੇ ਹੱਥੀ ਚੋਲਿਓ, ਹਾਈਟ ਲੈਂਥ ਪੂਰੀ ਵਧੀਆ ਹੈਗੀ ਜਰਸੀ ਦੇ ਹਿਸਾਬ ਨਾਲ। ਤੁਸੀਂ ਦੇਖ ਸਕਦੇ ਹੋ, ਬਾਹਲੀ ਵੱਡੀ ਵੀ ਨਹੀਂ, ਬਾਹਲੀ ਛੋਟੀ ਵੀ ਨਹੀਂ। ਸੋ ਤੁਹਾਨੂੰ ਤੋੜ ਕੇ ਦਿਖਾਉਣੇ ਆਪਾਂ। ਇੱਥੋਂ ਤੁਸੀਂ ਦੇਖ ਸਕਦੇ ਹੋ ਫੇਸ ਕੁਆਲਿਟੀ ਵਗੈਰਾ। ਲੈ ਚਲੋ ਉਧਰ ਨੂੰ। ਸੋ ਇੱਥੋਂ ਤੁਸੀਂ ਦੇਖ ਸਕਦੇ ਹੋ ਹਵਾਨਾ, ਇੱਕ ਵਾਰੀ ਫੇਰ ਪੂਰੀ ਫੁੱਲ ਹਵਾਨਾ ਭਰਿਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਇੱਕ ਗੇੜਾ ਹੋਰ ਦਵਾ ਦਿਓ। ਸੋ ਦੇਖ ਸਕਦੇ ਹੋ ਪੂਰੀ ਤਿਆਰੀ ਤੇ ਵੱਛੀ, ਇੱਕ ਗੇੜਾ ਹੋਰ ਘੁਮਾਇਆ। ਲੈ ਚਲੋ ਉਧਰ, ਲੈ ਚਲੋ ਉਧਰ, ਲੈ ਚਲੋ। ਸੋ ਦੇਖੋ ਇੱਥੋਂ ਇੱਥੋਂ ਤੁਸੀਂ ਚੈੱਕ ਕਰ ਲੈਣਾ, ਫੁੱਲ ਤਿਆਰੀ ਦੇ ਵਿੱਚ ਵੱਛੀ ਆ। ਹਵਾਨਾ ਅੱਗੇ ਪਿੱਛੇ ਦਾ ਖੁੱਚਾਂ ਤੋਂ ਉੱਪਰ ਹੈਗਾ। ਲੈ ਚੱਲ, ਸਿੱਧੀ ਲੈ ਚੱਲ ਪੁੱਤ। ਇੱਥੋਂ ਚੈੱਕ ਕਰ ਲਿਓ ਇੱਕ ਵਾਰੀ ਫੇਰ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala, ਆਪਣੇ ਫਾਰਮ ਤੇ ਸੇਲ ਵਾਸਤੇ ਅਵੇਲੇਬਲ ਹੈ ਇਹ। ਲੈ ਚੱਲ ਪੁੱਤ, ਬੰਨ ਦੇ ਵੀਰ। ਸੋ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਬੱਸੀ ਖਰੀਦ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨੂੰ। ਧੰਨਵਾਦ ਜੀ।